ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਰਿਲੇਟਡ ਹਰ ਇੱਕ ਅਪਡੇਟ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਉਹ ਪੰਜਾਬ 'ਚ ਕਿਤੇ ਮਰਜ਼ੀ ਹੋਣ, ਠੀਕ ਹੈ ਨਾ ਜੀ, ਅਸੀਂ ਤੁਹਾਡੇ ਲਈ ਲੱਭ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਕਰਦੇ ਹਾਂ, ਠੀਕ ਹੈ ਜੀ। ਇਸ ਕਰਕੇ ਜਿਹੜੇ ਮੁੰਡੇ ਕੁੜੀ ਵੀ ਨਿਊ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਕਿ ਟਾਈਮ ਰਹਿੰਦੇ ਹਰ ਇੱਕ ਨੋਟੀਫਿਕੇਸ਼ਨ ਤੁਹਾਡੇ ਤੱਕ ਜੋਬ ਰਿਲੇਟਡ ਪਹੁੰਚਦਾ ਰਹੇ। ਲੈ ਕੇ ਚੱਲਦੇ ਅੱਜ ਵੀਡੀਓ ਦੀ। ਹੁਣੇ ਹੁਣੇ ਆਈ ਹੈ ਤਾਜ਼ਾ ਅਪਡੇਟ ਜੀ। ਦਫ਼ਤਰ ਜ਼ਿਲ੍ਹਾ ਰੱਖਿਆ ਸੇਵਾ ਭਲਾਈ ਅਫਸਰ ਭਰਤੀ ਇਸ਼ਤਿਹਾਰ ਜਾਰੀ, ਠੀਕ ਹੈ ਜੀ। ਕਿਹੜੀ ਭਰਤੀ ਹੈ, ਕੀ ਪ੍ਰੋਸੈਸ ਹੈ, ਕਿਵੇਂ ਭਰਨਾ, ਕੀ ਤਨਖਾਹ ਹੋਊਗੀ, ਕੀ ਏਜ ਹੋਊਗੀ, ਸਾਰਾ ਕੁਝ ਸਟੈਪ ਬਾਏ ਸਟੈਪ ਤੁਹਾਨੂੰ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਜ਼ਰੂਰਤਮੰਦਾਂ ਤੱਕ ਪਹੁੰਚਦੀ ਰਹੇ। ਲੈ ਕੇ ਚੱਲਦੇ ਨੇ ਨੋਟੀਫਿਕੇਸ਼ਨ ਤੇ। ਜ਼ਿਲ੍ਹਾ ਰੱਖਿਆ ਸੇਵ ਸੇਵਾ ਭਲਾਈ ਦਫ਼ਤਰ ਗੁਰਦਾਸਪੁਰ ਵਿਖੇ vacancy ਆਈ ਹੈ। ਰੁਜ਼ਗਾਰ ਨੋਟਿਸ, ਠੀਕ ਹੈ ਜੀ। ਜ਼ਿਲ੍ਹਾ ਰੱਖਿਆ ਸੇਵਾ ਭਲਾਈ ਦਫ਼ਤਰ ਗੁਰਦਾਸਪੁਰ, ਸਾਲ ਪੱਚੀ ਛੱਬੀ ਲਈ ਸਟਾਫ ਦੀ ਲੋੜ ਹੈ। ਇਹ ਜਸਟ ਇੱਕ ਮੈਂਸ਼ਨ ਕਰਦੇ ਹੁੰਦੇ ਨੇ ਕਿ ਇੱਕ ਸਾਲ ਵਾਸਤੇ ਲੋੜ ਹੈ, ਪਰ ਜਦੋਂ ਇੱਕ ਵਾਰੀ ਬੰਦਾ ਇੱਥੇ ਲੱਗ ਗਿਆ ਤਾਂ ਉਹਨੂੰ ਮਤਲਬ ਕਿ ਜਦੋਂ ਤੱਕ ਉਹ ਬੰਦੇ ਦੀ ਉਮਰ ਸੱਠ ਸਾਲ ਦੀ ਨਹੀਂ ਹੁੰਦੀ, ਉਹਨੂੰ ਉੱਥੇ ਹੀ ਰੱਖਿਆ ਜਾਂਦਾ ਵਾ। ਜਿਵੇਂ ਕਿ ਇਹਨਾਂ ਨੇ ਆਊਟ ਇਹ ਕੰਟਰੈਕਟ ਬੇਸ ਦੀ ਗੱਲ ਕਰੀ ਹੈ, ਪਰ ਇਹ ਹੌਲੀ ਹੌਲੀ ਕਰਕੇ ਇਹਨੂੰ ਰੈਗੂਲਰ ਵੀ ਕਰ ਦਿੰਦੇ ਨੇ, ਧਿਆਨ ਰੱਖਿਆ ਜਾਵੇ। ਅਸੀਂ ਮੰਨਿਆ ਕਿ ਕੰਟਰੈਕਟ ਵਰਕ ਜ਼ਿਆਦਾ ਗੱਲ ਚੱਲਦੀ ਹੈ, ਪਰ ਫਿਰ ਵੀ ਸੈਲਰੀ ਵਧੀਆ ਦੇ ਰਹੇ ਨੇ, ਕੋਈ ਵੱਡੀ ਗੱਲ ਨਹੀਂ। ਪੋਸਟ ਕਾਹਦੇ? ਕੰਪਿਊਟਰ ਲੈਕਚਰਰ ਦੀ। ਕਾਹਦੇ? ਕੰਪਿਊਟਰ ਲੈਕਚਰਰ ਦੀ ਇੱਕ vacancy 'ਚ ਘੱਟ ਤੋਂ ਘੱਟ ਯੋਗਤਾ ਐਮ ਐਸ ਸੀ ਮੰਗੀ ਨੇ, ਐਮ ਐਸ ਸੀ I T ਹੋਵੇ ਜਾਂ ਐਮ ਟੈਕ ਹੋਵੇ, ਕੰਪਿਊਟਰ ਸਾਇੰਸ ਦੇ ਵਿੱਚ ਹੋਵੇ, ਜਾਂ ਉਹਨਾਂ ਉਮੀਦਵਾਰਾਂ ਨੂੰ ਤਰਜੀਹ ਦਿੱਤੀ ਜਾਵੇਗੀ ਜੋ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਐਮ ਸੀ ਏ ਹਨ, ਪਰ ਬੀ ਟੈਕ ਕੰਪਿਊਟਰ ਸਾਇੰਸ ਵਿੱਚ ਜਿਨ੍ਹਾਂ ਕੋਲ ਘੱਟੋ ਘੱਟ ਦੋ ਸਾਲ ਦਾ ਤਜਰਬਾ ਹੋਵੇ। ਜਿਹੜੇ ਬੰਦੇ ਕੋਲ ਸਟੱਡੀ ਦੇ ਇਲਾਵਾ ਐਕਸਪੀਰੀਅੰਸ ਵੀ ਹੋਊਗਾ, ਉਹਨੂੰ ਹੀ ਪਹਿਲ ਦਿੱਤੀ ਜਾਊਗੀ। ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਸੈਲਰੀ ਗੱਲ ਕਰੀਏ, ਕਹਿੰਦੇ ਸਤਾਰਾਂ ਹਜ਼ਾਰ ਰੁਪਏ ਉੱਕਾ ਪੁੱਕਾ ਦਿੱਤਾ ਜਾਊਗਾ, ਹੋਰ ਕੋਈ ਭੱਤਾ ਨਹੀਂ ਦਿੱਤਾ ਜਾਣਾ। ਹੁਣ ਅਪਲਾਈ ਕਿਵੇਂ ਕਰਨਾ, ਕੀ ਪ੍ਰੋਸੈਸ ਹੈ? ਜਿਹੜੇ ਬੰਦੇ ਅਪਲਾਈ ਕਰਨਾ ਚਾਹੁੰਦੇ ਨੇ, ਬਾਇਓ ਡਾਟਾ ਆਪਦਾ, ਠੀਕ ਹੈ, ਰਿਜ਼ਿਊਮ ਬਣਾ ਲੈਣਾ ਹੈਗਾ, ਉਹਦੇ ਨਾਲ ਸਾਰੇ ਆਪਦੇ ਡਾਕੂਮੈਂਟ ਲਾ ਕੇ ਸੈਲਫ ਅਟੈਸਟਡ ਕਰਕੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਤੱਕ ਜ਼ਿਲ੍ਹਾ, ਉਸ ਤੋਂ ਪਹਿਲਾਂ ਪਹਿਲਾਂ, ਉੱਨੀ ਤਰੀਕ ਤੋਂ ਪਹਿਲਾਂ ਪਹਿਲਾਂ ਜ਼ਿਲ੍ਹਾ ਰੱਖਿਆ ਸੇਵਾਵਾਂ ਭਲਾਈ ਦਫ਼ਤਰ ਗੁਰਦਾਸਪੁਰ ਵਿਖੇ ਪਹੁੰਚਾਇਆ ਜਾਵੇ, ਜਾਂ ਤੁਸੀਂ ਪੋਸਟ ਕਰ ਸਕਦੇ ਹੋ, ਪਰ ਸਭ ਤੋਂ ਬੈਸਟ ਹੈ ਤੁਸੀਂ ਬਾਏ ਹੈਂਡ ਹੀ ਫੜਾ ਕੇ ਆਓ, ਠੀਕ ਹੈ ਜੀ। ਜਿਹੜੇ ਗੁਰਦਾਸਪੁਰ ਦੇ ਨੇੜੇ ਨੇ, ਉਹ ਬਾਏ ਹੈਂਡ ਫੜਾ ਸਕਦੇ ਨੇ। ਜਾਣਾ ਸਿਰਫ ਤੇ ਸਿਰਫ ਐਤਵਾਰ ਤੇ ਸੋ ਸ਼ਨੀਵਾਰ ਨੂੰ ਛੱਡ ਕੇ ਹੈ, ਉਹ ਦੋ ਦਿਨ ਵਰਕਿੰਗ ਡੇ ਨਹੀਂ ਹੁੰਦਾ। ਉਸ ਤੋਂ ਇਲਾਵਾ ਹੋਰ ਕਿਸੇ ਟਾਈਮ ਵੀ ਤੁਸੀਂ ਸੁਬਾਹ ਆਪਣੇ ਨੌ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਟਾਈਮ ਹੁੰਦਾ ਰਹਿੰਦਾ, ਉਸ ਟਾਈਮ ਤੱਕ ਜਾ ਸਕਦੇ ਹੋ। ਇਸ ਤੋਂ ਬਾਅਦ ਜੇ ਕਿਸੇ ਦੀ ਅਰਜ਼ੀ ਆਉਂਦੀ ਆ, ਉਹਨੂੰ ਇਹ ਮਾਨਤਾ ਪ੍ਰਾਪਤ ਨਹੀਂ ਮੰਨਣਗੇ, ਠੀਕ ਹੈ ਜੀ। ਉਹ ਤੋਂ ਪਹਿਲਾਂ ਅਰਜ਼ੀ ਚਾਹੀਦੀ, ਬਾਅਦ ਵਾਲੀ ਅਰਜ਼ੀ ਨੂੰ ਇਹ ਤਰਜੀਹ ਨਹੀਂ ਦੇਣਗੇ। ਫਿਰ ਨਾ ਕੋਈ ਸਾਨੂੰ ਦੱਸਿਆ ਨਹੀਂ।
ਇਸ ਕਰਕੇ ਤੁਹਾਨੂੰ ਪਹਿਲੇ ਦੱਸ ਰਿਹਾ। ਹੁਣ ਗੱਲ ਕਰਦੇ ਹਾਂ ਇਹਨਾਂ ਦੀ ਉਮਰ ਹੱਦ। ਇਹਨਾਂ ਬੋਲੇ ਅਠਾਰਾਂ ਤੋਂ ਲੈ ਕੇ ਪੰਜਾਹ ਸਾਲ, ਅਠਾਰਾਂ ਤੋਂ ਲੈ ਕੇ ਪੰਜਾਹ ਸਾਲ ਤੱਕ ਦੀ ਏਜ ਹੋਵੇ, ਹਰ ਕਿਸੇ ਨੂੰ ਮਤਲਬ ਕਿ ਪ੍ਰੈਫਰੈਂਸ ਦੇਣਗੇ। ਉਮਰ ਹੱਦ ਇਹਨਾਂ ਦੇ ਸਿਸਟਮ ਹੀ ਮੁਕਾਤਾ ਕਿ ਉਮਰ ਹੱਦ ਦਾ ਕੋਈ ਮਤਲਬ ਹੀ ਨਹੀਂ ਕਹਿੰਦੇ। ਹੁਣ ਨੈਕਸਟ ਗੱਲ, ਕਿਸੇ ਨੇ ਵੀ ਟੀਚਰ ਦੀ ਤਿਆਰੀ ਕਰਨੀ ਹੋਵੇ, ਕਿਹੜੇ ਟੀਚਰ ਦੀ? Punjabi Master Cadre. ਅਸੀਂ ਲੈਕਚਰ ਦੀ ਤਿਆਰੀ ਕਰਾਉਣੇ ਆ, ਪੂਰੇ ਸਿਲੇਬਸ ਦੀ ਤਿਆਰੀ ਕਰਾਵਾਂਗੇ ਅਤੇ ਪੂਰੇ ਡੀਪਲੀ ਕਰਾਉਣੇ ਆ, ਠੀਕ ਹੈ। ਪੂਰੇ ਹਾਇਰ ਲੈਵਲ ਕਲਾਸਾਂ ਨੇ ਆਪਣੀਆਂ, ਠੀਕ ਹੈ ਨਾ। ਵੀਡੀਓ ਡਿਸਕ੍ਰਿਪਸ਼ਨ ਲਿੰਕ ਤੁਹਾਨੂੰ ਮਿਲ ਜੂਗਾ, ਆਹ ਨੋਟੀਫਿਕੇਸ਼ਨ ਦਾ ਲਿੰਕ ਵੀ ਮਿਲ ਜੂਗਾ ਅਤੇ ਉਹ ਵੀਡੀਓ ਲਿੰਕ ਵੀ ਮਿਲ ਜੂਗਾ। ਜੇ ਕਿਸੇ ਨੂੰ ਵੀਡੀਓ ਡਿਸਕ੍ਰਿਪਸ਼ਨ ਨਹੀਂ ਮਿਲਦਾ ਤਾਂ ਆਪਣੇ ਚੈਨਲ 'ਤੇ ਜਾਓ ਅਤੇ ਪਲੇਲਿਸਟ ਬਣੀ ਹੋਈ ਆ, ਪੂਰੀਆਂ ਕਲਾਸਾਂ ਪੱਚੀ ਛੱਬੀ ਪਈਆਂ ਹੋਈਆਂ ਨੇ। ਇੱਕ ਵਾਰੀ ਮੇਰੇ ਕਹਿਣ 'ਤੇ ਜ਼ਰੂਰ ਵਿਜ਼ਿਟ ਕਰੋ। ਮੈਨੂੰ ਸੌ ਪਰਸੈਂਟ ਯਕੀਨ ਹੈ ਕਿ ਤੁਸੀਂ ਪੇਡ ਕਲਾਸਾਂ ਛੱਡ ਕੇ ਸਾਡੀ ਫ੍ਰੀ ਆਫ ਕੋਸਟ ਵਾਲੀ ਕਲਾਸਾਂ ਹੀ ਜੁਆਇਨ ਕਰੋਗੇ। ਜੇ ਸਾਡਾ ਅਪਡੇਟ ਵਧੀਆ ਲੱਗਿਆ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.